ਵੀ ਹਲਕੇ ਤੇ ਕੋਨੇ-ਕੋਨੇ ਤੋਂ ਆਏ ਸ਼੍ਰੋਮਣੀ ਅਕਾਲੀ ਦਲ ਦੇ ਬਾਦਲ ਸੂਰਮੇਓ ਕੱਝ ਕੇ ਫਤਿਹ ਬਲਾਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਬੋਲੇ ਸਭ ਤੋਂ ਪਹਿਲੇ ਤਾਂ ਤੁਹਾਨੂੰ ਵਧਾਈ ਦੇਣਾ ਕਮਾਲ ਕਰ ਮੈਂ ਥੋੜਾ ਜਾਂ ਨਜ਼ਰ ਬੱਟੂ ਆਪਾਂ ਛੱਡਦੇ ਉਹਨਾਂ ਵਾਸਤੇ ਪਰ ਵਧਾਈ ਤੁਹਾਨੂੰ ਆਹ ਵਰਕਰਾਂ ਦੀ ਲੜਾਈ ਸੀ ਤੁਸੀਂ ਲੜੀ ਐ ਡਟ ਕੇ ਲੜੀ ਐ ਅੱਛਾ ਜਿਹਨੂੰ ਮੈਂ ਆਦੇਸ਼ ਕੀਤਾ ਲੜਨਾ ਹੈ ਬਸ ਉਹਦੇ ਜਕਾਰਾ ਛੜਦਾ ਉਹਨੇ ਦੇਖੋ ਆਪਣੇ ਵਾਸਤੇ ਆ ਸਾਲ ਬਹੁਤ ਕ੍ਰਿਟੀਕਲ ਹੈ ਆ ਸਾਲ ਜਿੰਨੀ ਮਿਹਨਤ ਕਰਤਾਂਗੇ ਕੱਲੇ ਇੱਥੇ ਨਹੀਂ ਘੱਟ ਤੋਂ ਘੱਟ ਸਾਰਿਆਂ ਦੀਆਂ ਰਿਸ਼ਤਦਾਰੀਆਂ ਕਿਤਨੇ ਕਿਤੇ ਹੈ ਪੰਜਾਬ ਨੂੰ ਜੇ ਬਚਾਉਣਾ ਹੈ ਤੇ ਆਪਣੇ ਕੋਲੇ ਹੁਣ ਕੋਈ ਚਾਰਾ ਨਹੀਂ ਅਖਾਲੀ ਦਲ ਦੇ ਵਗੈਰਾ ਜੋ ਹਾਲਾਤ ਇਹਨਾਂ ਨੇ ਚੋਰਾਂ ਨੇ ਲੁਟੇਰਿਆਂ ਨੇ ਕਰਤੇ ਐ ਤੇ ਹੁਣ ਕਰਨਗੇ ਜਿਹੜਾ ਅਖੀਰਲਾ ਟਾਈਮ ਜੋ ਹੁੰਦਾ ਨਾ ਉਹ ਕਹਿੰਦਾ ਜਿੰਨਾ ਲੁੱਟਿਆ ਜਾਂਦਾ ਲੁੱਟ ਲਊ ਉਸ ਹਿਸਾਬ ਨਾਲ ਲੱਗੇ ਪਏ ਸੋ ਜਿਹੜਾ ਇੱਕ ਤਾਂ ਮੈਂ ਕਿਉਂਕਿ ਮੈਨੂੰ ਹੁਣ ਮੈਂ ਕੱਲਾ ਐ ਕਿ ਮੈਨੂੰ ਲੜਾਈ ਪੜਨੀ ਪਈਆਂ ਸਾਰੇ ਪੰਜਾਬ 'ਚ ਮੈਂ ਤਾਂ ਸਮਾਨ ਸਭ ਨੂੰ ਗੱਡੀ 'ਚ ਰੱਖ ਲਿਆ ਪਲਾਨ ਬਣਾ ਲਿਆ ਕਿ ਇੱਕ ਸਾਲ ਪੂਰਾ ਇੱਥੋਂ ਪਠਾਨਕੋਟ ਦਾ ਕੰਮਰサー ਤੱਕ ਅਰਦਾਸਪੁਰ ਤੱਕ ਹਲਕੇ ਹਲਕੇ ਜਾ ਕੇ ਆਪਾਂ ਕਾਟ ਪਾਟ ਨਹੀਂ ਉਹ ਖੜਾ ਕਰਨਾ ਸੋ ਜਿਹੜਾ ਆਪਣਾ ਘਰ ਹੈ ਸੰਭਾਲਣਾ ਤੁਸੀਂ ਕਿਉਂਕਿ ਜਿੰਮਵਾਰੀ ਥੋੜੀ ਹੈ ਜੇ ਮੈਨੂੰ ਇੱਥੇ ਹੀ ਛਾਈ ਰੱਖਿਆ ਤੇ ਫਿਰ ਜੰਗ ਨਹੀਂ ਲੜਣੀ ਆ ਜਿਵੇਂ ਮੈਂ ਉਮੀਦਵਾਰ ਸਹੀ ਬਣੇ ਤੁਸੀਂ ਉਮੀਦਵਾਰੋਂ ਜੇ ਆਪਣੀ ਸਰਕਾਰ ਆਉਂਦੀ ਹੈ ਮਤਲਬ ਥੋੜੀ ਸਰਕਾਰ ਆ ਗਈ ਤੁਸੀਂ ਬਣ ਗਏ ਜੇ ਇੱਥੇ ਤਾਕਤ ਆਉਗੀ ਸਮਝੋ ਮੈਂ ਤੁਹਾਨੂੰ ਆ ਗਈ ਤੇ ਤੁਹਾਨੂੰ ਪਤਾ ਹੈ ਜਦੋਂ ਜਿਹੜੇ ਹਲਕੇ ਦੀ ਸਰ ਮੁੱਖ ਮੰਤਰੀ ਹੁੰਦਾ ਹੈ ਉਹ ਹਲਕੇ ਦਾ ਮਤਲਬ ਹੈ ਮਨਿਸਟਰ ਦਾ ਸਾਰੀ ਪੰਜਾਂ ਦੇ ਵੱਡੇ ਬਾਪੂ ਬਾਦਲ ਸਾਹਿਬ ਕਿੰਨੇ ਸਾਲ ਰਹੇ 25 ਸਾਲ ਕੋਈ ਕਮੀ ਆਈ ਕਿਸੇ ਚੀਜ਼ ਦੀ ਨਹੀਂ ਆਈ ਹੁਣ 10 ਸਾਲ ਤੁਸੀਂ ਆਪਾਂ ਕਮਰੇ 'ਚ ਬੈਠੇ ਆ ਲੂਈ ਲੈ ਕੇ ਹੁਣ ਨਿਕਲੋ ਹੁਣ ਇੱਕ ਇੱਕ ਮਾਨ ਬਣਾ ਲਓ ਜਿੰਨੇ ਵੀ ਇਸ ਦਾ ਰਿਪਲੇ ਕਾਗਜ਼ ਪੈਨਸਲ ਲੈ ਲਓ ਆਪਣੇ ਰਿਜਿਸਟਰ ਨੂੰ ਚੈੱਕ ਕਰੋ ਕਿਹੜਾ ਪਾਰਟੀ 'ਚ ਹੋਰ ਕਿਸੇ ਪਾਰਟੀ 'ਚ ਪੂਰੇ ਪੰਜਾਬ 'ਚ ਪਹਿਲੇ ਸਾਰਿਆਂ ਨੂੰ ਜੋੜੋ ਨਾਲ ਤੇ ਹੁਣ ਜਿੱਥੇ ਕੋਈ ਪ੍ਰੋਗਰਾਮ ਆਊਗਾ ਆਪਣਾ ਬਸ ਹੁਣ ਫੌਜ ਮੰਗੂ ਨਾ ਇਹ ਮੈਂ ਛੁੱਟੀਆਂ ਕੈਨਸਲ ਐਟ ਪਹੁੰਚ ਨਹੀਂ ਪਹੁੰਚਣਾ ਹੈ ਜੇ ਮੈਂ ਦੇਖੋ 24 ਘੰਟੇ ਤੁਰੇ ਫਿਰਦਾ ਤੇ ਆਪਾਂ ਨੂੰ ਕੀ ਫਰਕ ਪੈਂਦਾ ਤੁਹਾਨੂੰ ਤਾਂ ਅਸੀਂ ਘੱਟ ਤੋਂ ਘੱਟ ਸਾਲ 'ਚ ਮੈਨੂੰ 5 10 20 ਵਾਰੀ ਸ਼ਾਇਦ ਤੁਹਾਨੂੰ ਲੋੜ ਆਪਾਂ ਪ੍ਰੋਗਰਾਮ ਲਈਏ ਉਹ 20 ਦਿਨ ਜਾਂ 25 ਦਿਨ ਜਾਂ ਕਿਤੇ ਵੀ ਹੋਏ ਕਿਉਂਕਿ ਉਹ ਦਿਨ ਮਿਸ ਨਹੀਂ ਕਰਨਾ ਕੁਝ ਮਰਜ਼ੀ ਹੋ ਜਾਏ ਪੁਰਜਵੇਂ ਮਾਗੀ ਦੀ ਕਾਨਫਰੰਸ 14 ਤਰੀਕ ਨੂੰ ਇਲੈਕਸ਼ਨ ਤੋਂ ਪਹਿਲੇ ਅਖੀਰੀ ਕਾਨਫਰੰਸਾਂ ਅਗਲੇ ਇਲੈਕਸ਼ਨ ਚ ਕਾਨਫਰੰਸ ਨਹੀਂ ਹੋਣੀ ਕੋਡ ਲੱਗ ਜਾਣਾ ਐ ਇਸ ਇਲੈਕਸ਼ਨ ਇਸ ਬਾਗੀ ਦੀ ਕਾਨਫਰੰਸ ਪਤਾ ਲੱਗ ਜੇ ਕਿ ਆ ਗਿਆ ਕਾਲੀ ਦਲ ਬੋਲੇ ਸੋਨੇ ਹਾਂ ਹਾਂ ਜੀ ਆਹ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਵਤੀ ਨੇ ਇੱਕ ਗੱਲ ਸਪਸ਼ਟ ਕਰਦੀ ਐ ਹੁਣ ਕਾਂਗਰਸ ਵੀ ਅਕਾਲੀ ਦਲ ਤੋਂ ਡਰਦੀ ਐ ਤੇ ਝਾੜੂ ਵਾਲੇ ਵੀ ਡਰਦੇ ਐ ਤੁਸੀਂ ਦੇਖ ਲਓ तकरीबन 28200 ਬਲੈਂਕ ਸੈਂਬੀਆਂ ਪੂਰੇ ਪੰਜਾਬ ਚ ਅਖਾਲੀ ਦਲ ਦੇ 1100 ਉਮੀਦਵਾਰਾਂ ਦੇ ਕਾਗਜ਼ ਗ੍ਰੰਥ ਕੀਤੇ ਜਿਹੜੇ ਜਿੱਤਨ ਵਾਲੇ ਸੀ 1100 ਕਾਂਗਰਸ ਦੇ ਕੱਲੇ 300 ਕਾੜੂ ਵਾਲੇ ਨੇ ਤੇ 1100 ਅਧੀਆਂ ਤੇ ਕਈ ਹਲਕੇ ਅਜੇ ਐ ਮੈਨ ਲੱਗਦਾ ਹੈ 15 16 ਹਲਕੇ ਅਜੇ ਜਿੱਥੇ ਨਾ ਬਲਾਕ ਸੰਭਤੀ ਛੱਡੀ ਤੇ ਨਾ ਜ਼ਿਲ੍ਹਾ ਪ੍ਰੀਸ਼ਦ ਛੱਡਿਆ ਪਰ ਜਿੱਥੇ ਵੱਜ ਗਏ ਉੱਥੇ ਤੁਸੀਂ ਦੇਰੀ ਲਿਆ ਦਿੱਤੀ ਸੋ ਜੇ ਤੁਸੀਂ ਮਾਲਵਾ ਹਲਕਾ ਦੇਖੋਗੇ ਆ ਮਾਲਵੇ ਦਾ ਇੱਥੋਂ ਪਟਿਆਲੇ ਤੱਕ ਇੱਥੇ ਲੜਾਈ ਕੱਲੀ ਆਮ ਆਦਮੀ ਪਾਰਟੀ ਤੇ ਕਾਲੀ ਦਲ ਜਿ ਸੀ ਕਾਂਗਰਸੀ ਹੈ ਹੀ ਨਹੀਂ ਸੀ ਕਾਂਗਰਸ ਹੈ ਹੀ ਨਹੀਂ ਸੀ ਆ ਪੈਂਡ ਸੀ ਤਾਂ ਦੇ ਜਾਂ ਪੰਜ ਤੇ ਜਾਂ ਆਮ ਜਿੱਦੀ ਹੈ ਕਾਂਗਰਸ ਆ ਕੋਈ ਲੈਣਾ ਹੈ ਇਹਦਾ ਮਤਲਬ ਕੀ ਐ ਅਸਾ ਜਿਹੜੇ ਆਪ ਨੂੰ ਪੈਗੇ ਉਹ ਮੇਰੇ ਨਾਲ ਦਾ 80 ਨੰਬਰ ਪਰਸੈਂਟ ਐ ਉਹ ਜੀ 2 ਮਹੀਨੇ ਠਹਿਰ ਜੋ ਅਸੀਂ ਆਉਣ ਵਾਲਿਆਂ 2 ਮਹੀਨੇ ਠਹਿਰ ਜੋ ਕੋਈ ਸਰਪੰਚ ਲੈ ਲੀਏ ਗ੍ਰਾਂਟ ਮੈਂ ਕਹਾਂ ਦੁਵਾਨੀ ਮਿਲਨੀ ਨਹੀਂ ਤੁਹਾਨੂੰ ਐਵੇਂ 2 ਮਹੀਨੇ ਖੜਨ ਦੀ ਕੀ ਲੋੜ ਐ ਐਵੇਂ ਹੀ ਹੌਕੇ ਹੀ ਹੌਸਲਾ ਲਈ ਹੁੰਦੇ ਕਿ ਆਜ ਆ ਜਾਾਂਗੇ ਜੀ ਆ ਜਾਾਂਗੇ ਝਾੜੂ ਨੂੰ ਜਿੰਨੀ ਵੋਟਾਂ ਪਈਆਂ ਨਾ ਜਿਹੜੇ ਹੁਣ ਪਾਕਿਸਤਾਨ ਦੀ ਪਈਆਂ ਮੇਰੇ ਨਾਲ ਦਾ 10 ਪਰਸੈਂਟ ਨਹੀਂ ਮਿਲਿਆ ਅਖੀਰ ਚ ਆਪਣੀ ਲੜਾਈ ਅਕਾਲੀ ਦਲ ਵਰਸਸ ਕਾਂਗਰਸੀ ਹੋਣੀ ਹੈ ਤੇ ਮੈਂ ਦੇਖਿਆ ਆ ਮਾਲਵਾ ਬੈਡ ਤਾਂ ਆਪਾਂ ਬਹੁਤ ਤਖੜੇ ਆ ਥੋੜਾ ਦੁਆਬੇ ਤੇ ਆਪਾਂ ਨੂੰ ਥੋੜਾ ਅਸੀਂ ਸਿਸਟਮ ਬਣਾ ਰਹੇ ਆ ਪਰ ਤੁਸੀਂ ਮਨ ਬਣਾ ਲਓ ਆਪਣੇ ਵਰਕਰ ਆਪਣੇ ਕੱਲੇ ਆਪਣੇ ਵਰਕਰ ਮਨ ਬਣਾ ਲੈਣਾ ਆਪਾਂ ਇਲੈਕਸ਼ਨ ਜਿੱਤਣਾ ਹੈ ਜਿੱਤ ਜੂਗੇ ਮਨ ਬਣਾ ਲਓ ਪਰ ਹਾਂ ਜੀ ਤਾਂ ਹੀ ਜਿੱਤੇ ਆਣਾ ਦੇਖ ਹਲੇ ਤਾਂ ਟ్రਾਇਲ ਰਨ ਦੇ ਦਿਨਾ ਹੈ ਮੈਂ ਅਸਲੀ ਉਹ ਜਿੱਤਣ ਵਾਸਤੇ ਐ ਨਹੀਂ ਹੈ ਕਿ ਅੱਜ ਹੀ ਅੱਜ ਤੋਂ ਲੱਗੋ 1 ਸਾਲ 1 ਸਾਲ ਦੇ ਦੇ ਪਾਰਟੀ ਨੂੰ 1 ਸਾਲ ਪੂਰਾ ਉਹਦੇ ਬਾਅਦ ਦੇਖੋਗੇ ਤੁਹਾਨੂੰ ਕਿਸੇ ਚੀਜ਼ ਦੀ ਆਂਚ ਨਹੀਂ ਆਉਣ ਦੋਗੇ ਤੁਹਾਨੂੰ ਸਾਰਿਆਂ ਨੂੰ ਮੇਰੇ ਕੰਮ ਕਰਨ ਦਾ ਵੀ ਤਰੀਕਾ ਪਤਾ ਹੈ ਹੈ ਲੰਬੀ ਵਾਲੇ ਤਾਂ ਜਿਆਦਾ ਜਾਂਦੇ ਆ ਮੈਨੂੰ ਉਹ ਨਹੀਂ ਇੱਕ ਦਿਨ ਨਾ ਮੈਂ ਤੁਹਾਨੂੰ ਮੈਂ ਤੁਹਾਨੂੰ ਦੱਸਾਂ ਕਿ ਆ ਤੁਹਾਡੇ ਮੈਂ ਮੈਨੂੰ ਤਾਂ ਪਾਲਾ ਸਾਹਿਬ ਵੱਡੇ ਬੰਨ ਨਹੀਂ ਦਿੰਦੇ ਹੁੰਦੇ ਸੀ ਮੈਨੂੰ ਕਹਿੰਦੇ ਤੂੰ ਜਲਾਲਾਬਾਦ ਹੀ ਰਹਿ ਆ ਕਰ ਚਲੋ ਇੱਕ ਦਿਨ ਮੈਂ ਉਹਨਾਂ ਨੂੰ ਮਿਲਣ ਆ ਗਿਆ ਇੱਥੇ ਕੋ ਕੰਮ ਸੀ ਮੈਨੂੰ ਕਿਹ ਪਤਾ ਕਿੱਥੇ ਭੁੰਡੇ ਪਾਲਾ ਸਾਹਿਬ ਕਿੱਥੇ ਕਹਿੰਦੇ ਜੀ ਲੰਬੀ ਹਲਕੇ ਸੰਗ ਦੇਰਸ਼ਨ ਕਰ ਰਹੇ ਤੇ ਜਦੋਂ ਮੈਂ ਨਾਲ ਬੈਠਾ ਤੇ ਕਿਹੜਾ ਪਿੰਡ ਸੀ ਸਰਪੰਚ ਚੁੱਕਿਆ ਪਾਲਾ ਸਾਹਿਬ ਦੇ ਕਾਕਾ ਕੀ ਚਾਹੀਦਾ ਉਹ ਕਹਿੰਦੇ 55 ਜਾਈਦੇ ਹੈ ਮੈਂ ਖੜਾ ਹੋਇਆ ਮੈਂ ਕਿਹਾ ਜੀ ਜਦੋਂ ਮੈਂ ਐਡਾ ਸੀ ਨਾ ਉਦੋਂ ਵੀ ਖੜਵੰਜੇ ਮੰਗਦੇ ਹੁੰਦੇ ਸੀ ਅੱਜ 40 ਸਾਲ ਹੋ ਗਏ ਖੜਵੰਜੇ ਨਹੀਂ ਪੂਰੇ ਹੋਏ ਹੈ ਮੈਂ ਕਿਹਾ ਜੀ ਹੁਣ ਲੰਬੀ ਹਲਕੇ ਦੀ ਸੇਵਾ ਮੈਨੂੰ ਦਿਓ ਕਹਿੰਦਾ ਮੈਨੂੰ ਕਹਿੰਦਾ ਪਾਲ ਸਾਹਿਬ ਇਹ ਕੀ ਕਰੇਗਾ ਮੈਂ ਕਿਹਾ ਜੀ ਤੁਹਾਨੂੰ ਨਵਾਂ ਐ ਬਣਾ ਕੇ ਸ਼ੋਰੂਮ ਵਾਂਗੂ ਕੱਢ ਕੇ ਦਿਖਾ ਦੂੰਗਾ ਮੈਂ ਕਿਹਾ ਸਾਰੇ ਪਿੰਡਾਂ 'ਚ ਗਲੀਆਂ ਨਾਲੀਆਂ ਸੀਮਿੰਟ ਦੀ ਜੱਪੜ ਜੁੱਪੜ ਸਾਰਾ ਇੱਕ ਬਾਡੇ ਜਿਹਾ ਮੈਂ ਕਰਕੇ ਕਹਿੰਦਾ ਇਹ ਵੀ ਮਰੀਆਂ ਕਿੱਥੇ ਹੋਊਗਾ ਮੈਂ ਕਿਹਾ ਜੀ ਤੁਸੀਂ ਦਿਓ ਤੁਸੀਂ ਦੇਖ ਲਓ ਹੁਣ ਇੱਕ ਸ਼ੋਰੂਮ ਨਹੀਂ ਬਣਾਦੇ ਤੁਹਾਡੇ ਸਾਰੇ ਇੱਕ ਵਾਡੇ ਤੋਂ ਹੁਣ ਜਦੋਂ ਖੜਵੰਜੇ ਤਾਂ ਨਹੀਂ ਮੰਗਦੇ ਮੁੱਲਾ ਦਾ ਹੁਣ ਗੁੰਦਾ ਤੋੜਦੀ ਵੀ ਕੋਸ਼ਿਸ਼ ਕਰੋ ਟੁੱਟਦੀ ਨਹੀਂ ਉਹ ਸੜਕਾਂ ਗਲੀਆਂ ਕੰਮ ਹੀ ਐ ਹੁੰਦਾ ਮੈਂ ਕਹਿੰਦਾ ਮੈਨੂੰ ਦਿਓ ਮੌਕਾ ਪੂਰੇ ਪੰਜਾਬ ਬਣਾਉਗਾ ਜਾਂ ਪੈਸੇ ਦੀ ਕਮੀ ਨਹੀਂ ਐ ਨੀਅਤ ਦੀ ਕਮੀ ਐ ਹੁਣ ਜੇ ਭਗਵੰਤ ਮਾਨ ਆਇਆ ਨੇ ੱੱਕਾ ਤੋੜਨਾ ਨਹੀਂ ਸ਼ਰਾਬ ਪੀ ਕੇ ਪਿਆ ਰਹਿਣਾ ਕੋ ਕੰਮ ਕਰਨਾ ਨਹੀਂ ਮੀਟਿੰਗ ਕਰਨੀ ਕਿਪਾ ਜਿਨੇ ਕੰਮ ਹੀ ਨਹੀਂ ਕਰਨਾ ਤੇ ਫਿਰ ਮੁੱਖ ਮੰਤਰੀ ਬੰਦ ਦਾ ਕੀ ਫਾਇਦਾ ਕਿਸ ਵਾਸਤੇ ਬਣਾਇਆ ਓਵੇਂ ਕੈਪਟਨ ਅਮਰਿੰਦਰ ਸਿੰਘ ਸੀ ਉਹਨੇ ਕੰਮ ਕਰਨਾ ਹੀ ਨਹੀਂ ਸੀ ਉਹ ਸਾਰੇ ਬੰਦੇ ਆ ਮੁੱਖ ਮੰਤਰੀ ਰਾਜ ਕਰਨ ਵਾਸਤੇ ਕਿ ਅਸੀਂ ਮੁੱਖ ਮੰਤਰੀਆਂ ਹੈਲੀਕਾਪਟਰ ਸਾਡੇ ਕੋਲੇ ਆ ਪਰ ਗੇੜੇ-ਗੁੜੇ ਕੱਟਾਂਗੇ ਜੇ ਸੇਵਾ ਕੀਤੀ ਤੇ ਬਾਪੂ ਬਾਦਲ ਲਗੀ ਦੀ ਮਲਾ ਸਵੇਰ ਤੋਂ ਲੈ ਕੇ ਸ਼ਾਮ ਤੱਕ ਪਿੰਡਾਂ ਜੀ ਰਹਿੰਦੇ ਥੋੜੇ ਵਿੱਚ ਰਹਿੰਦੇ ਸੀ ਦੇਖੋ ਉਹਨਾਂ ਦੇ ਜਦੋਂ ਆਪਾਂ ਇਸ ਹਲਕੇ ਤੋਂ ਆਪਾਂ ਹਾਰ ਗਏ ਤੇ ਦੁੱਖ ਹੁੰਦਾ ਹੈ ਗੁੱਸਾ ਵੀ ਹੁੰਦਾ ਹੈ ਅਤੇ ਮੈਂ ਤੇ ਕਮਰੇ ਵਿੱਚ ਬੈਠੇ ਸੀ ਵੱਡੇ ਬਾਲ ਸਾਹਿਬ ਮੇਰੇ ਕੋਲ ਆਏ ਤੇ ਮੈਨੂੰ ਕਿਹਾ ਕਾਕਾ ਕਿੱਥੇ ਆਪਣੇ ਬੰਦੇ ਕਹਿੰਦੇ ਮੈਂ ਕੱਲ ਤੋਂ ਧਰਵਾਦੀ ਦੌੜਾ ਸ਼ੁਰੂ ਕਰਨਾ ਹੈ ਦੇਖੋ ਬੰਦੇ ਦੀ ਇਨਸਾਨੀ ਦੇ ਕਿੰਨੇ ਗਿਆ ਨੇ ਉਹਨਾਂ ਨੂੰ ਕੋਈ ਉਹਨਾਂ ਦੇ ਲੋਮ ਜੁੜੇ ਸੀ ਲੋਕਾਂ ਨਾਲ ਉਹ ਕਹੇ ਫਿਰ ਵੀ ਹੈ ਜਿੰਨੇ ਭਾਈ ਆਪਾਂ ਆਪਣੇ ਬੰਦੇ ਨੇ ਪਾਈ ਹੈ ਲੜਾਈ ਲੜੀ ਹੈ ਕਿਸੇ ਨਾਲ ਉਹਨਾਂ ਦੀ ਦੁਸ਼ਮਣੀ ਨਹੀਂ ਸੀ ਕਿਸੇ ਨੂੰ ਹੋਏ ਨਹੀਂ ਗਿਆ ਦੇਖੋ ਪੰਜਾਬ ਨੂੰ ਬਣਾਤਾ ਜੋ ਕੁਝ ਵੀ ਤੁਹਾਡੇ ਪਿੰਡ ਤੋਂ ਨਿਕਲ ਜਾਓ ਐਂ ਤੁਸੀਂ ਸਾਰੇ ਹਲਕੇ ਤੇ ਬੈਠਿਓ ਸਾਰੇ ਖਾਲੇ ਬਾਲ ਸਾਹਿਬ ਨੇ ਬਣਾਈਆਂ ਸਾਰੀਆਂ ਕਸੀਆਂ ਬਾਲ ਸਾਹਿਬ ਨੇ ਰਾਈਆਂ ਸਾਰੇ ਟਿਊਬਲ ਕਨੈਕਸ਼ਨ ਬਾਲ ਸਾਹਿਬ ਨੇ ਦਿੱਤਾ ਹੈ ਸਾਰੇ ਸਕੂਲ ਹਸਪਤਾਲ ਡਿਸਪੈਂਸਰੀਆਂ ਧਰਮਸ਼ਾਲਾ ਕੁਝ ਵੀ ਚੀਜ਼ ਹੈ ਇਕੱਲੇ ਬਾਲ ਸਾਹਿਬ ਬਗੈਰ ਇੱਕ ਵੀ ਕਿਸੇ ਨੂੰ ਦਿੱਤੀ ਗੱਲ ਗਈ ਹੈ ਕਿ ਨਹੀਂ ਨਹੀਂ ਬਿਲਕੁਲ ਇਕੱਲੇ ਇੱਥੇ ਨਹੀਂ ਪੂਰੇ ਪੰਜਾਬ ਪੋਤਲ ਪਾਣੀ ਪੂਰੇ ਪੰਜਾਬ 'ਚ ਮੈਂ ਤਾਂ ਕਿਤੇ ਕਿਤੇ ਸੋਚਦਾ ਸੀ ਜੇ ਬਾਈਕਾਂਦ ਬਾਪੂ ਬਾਦਲ ਸਿਆਸਤ 'ਚ ਹੀ ਨਾ ਹੁੰਦੇ ਹੈ ਜੇ ਭਗਵੰਤ ਬਾਣ ਵਰਗੇ ਉਹਨਾਂ ਦੀ ਜਗ੍ਹਾ ਫਿਰ ਤੋਂ ਕੋਈ ਚੀਬ ਨਹੀਂ ਸੁੰਦੇ ਤਾਂ ਆਪਾਂ ਤਾਂ ਜਿਵੇਂ ਹੀ ਪਹਿਲਾਂ ਰਾਤਨ ਨੂੰ ਟਿੱਬਿਆਂ 'ਤੇ ਬੈਠੇ ਹੁੰਦੇ ਲੰਬੀ ਵਾਲੇ ਉਹ ਬਜ਼ੁਰਗੋ ਅੱ ਟਿੱਬੇ ਨੇ ਉੱਤੇ ਸੀ ਲੰਬੀ ਹੈ ਇੱਥੋਂ ਨੂੰ ਯਾਦ ਆ ਮੈਨੂੰ ਸਕੂਲ ਪੜ੍ਹਦਾ ਹੁੰਦਾ ਸੀ ਜਿਹੜਾ ਤੂੰ ਨਾ ਬਾਦ ਨੂੰ ਪਠੰਡੇ ਉੱਠਦੀ ਗੱਡੀ ਜਾਂਦੇ ਹੁੰਦੇ ਸੀ ਟਿੱਬਿਆਂ 'ਤੇ ਸਾਰੇ ਟਿੱਬੇ ਹੁੰਦੇ ਸੀ ਇੱਥੋਂ ਸੜਕ ਹੀ ਨਹੀਂ ਹੁੰਦੀ ਸੀ ਪਠੰਡੇ ਨੂੰ ਉੱਤੋਂ ਦੀ ਆਉਣਾ ਪੈਂਦਾ ਸੀ ਦੱਪੜੀ ਟਿੱਬੇ ਥੋੜੇ ਵੀ ਸਾਡੇ ਟਿੱਬੇ ਸੀ ਇੱਥੇ ਥੋੜੇ ਹੁਣ ਜਿਹੜੇ ਝੋਨੇ ਲੱਗੇ ਐ ਬਾਪੂ ਬਾਦ ਲੱਗਦੇ ਪੂਰੇ ਪੰਜਾਬ ਇਸ ਕਰਕੇ ਮੈਂ ਨਹੀਂ ਕਹ ਰਿਹਾ ਕਿ ਮੇਰੇ ਪਿਤਾ ਪਰ ਸਹੀ ਬੜੇ ਸੇ ਜੋ ਕਿਤੇ ਰੱਬ ਕਿਤੇ ਕਿਤੇ ਪੈਦਾ ਕਰਦਾ ਉਹ ਜੇ ਗਾਣਾ ਸੀ ਨਾ ਰੱਬ ਕਿਤੇ ਕਿਤੇ ਪੈਦਾ ਕਰਦਾ ਸਹੀ ਗੱਲ ਗਾਣਾ ਤੇ ਉਹਨਾਂ ਦੀ ਸੋਚ ਮੈਂ ਚੱਲ ਰਿਹਾ ਹਾਂ ਉਹਨਾਂ ਦੇ ਸੁਪਨੇ ਪੂਰੇ ਕਰਨ ਨੂੰ ਹੱਥ ਚੱਲ ਰਹੇ ਹਨ। ਮੇਰਾ ਨਿਸ਼ਾਨਾ ਵੀ ਆ ਕਿ ਆਪਣਾ ਪੰਜਾਬ ਆਪਣਾ ਘਰ ਹੈ। ਕਿ ਆਪਾਂ ਨਾ ਬਚਾਇਆ ਨਾ ਆਪਣੀਆਂ ਅਗਲੀਆਂ ਪੀੜ੍ਹੀਆਂ ਵਾਸਤੇ ਕੋਈ ਜਗਾ ਨਹੀਂ ਰਹਿਣੀ ਇੱਥੇ। ਜਿਹੜੇ ਆਪਾਂ ਸੋਚੀ ਪੈਟ ਸੀ ਅਮਰੀਕਾ, ਕੈਨੇਡਾ, ਆਸਟ੍ਰੇਲੀਆ ਭੇਜ ਦਾਂਗੇ ਉੱਥੇ ਵੀ ਦਰਾਜੇ ਬੰਦ ਹੋ ਗਏ ਆ। ਉੱਥੇ ਵੀ ਕੱਟਣ ਲੱਗੇ ਵਾਪਸ। ਸੋ ਜੇ ਆਪਣੇ ਬੱਚਿਆਂ ਨੂੰ ਅੱਗੇ ਲੈ ਕੇ ਜਾਣਾ ਹੈ ਆਪਾਂ ਤਰੱਕੀ ਕਰਨੀ ਆ ਆ ਆਪਣਾ ਕਿਲਾ ਤਗੜਾ ਕਰਨਾ ਪੈਣਾ ਹੈ। ਤੋ ਤੁਸੀਂ ਕਰ ਸਕਦੇ ਹੋ ਤੇ ਐਸ ਕਰਕੇ 14ਵਾਂ ਤਰੀਕ ਨੂੰ ਕੀ ਕਰਨਾ ਹੈ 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 ਸਰਪਾਰ ਕਿੱਲ ਜਾਣੀਆਂ ਜੀ ਜਾਂ ਇੱਕ ਕੰਮ ਜ਼ਰੂਰ ਕਰਿਓ ਜਿੰਨੀਆਂ ਬਸਾਂ ਭੇਜਦੇ ਨਾ 10% ਅੰਦਰ ਜਾਂਦੇ ਐ ਬਾਕੀ ਸਾਰਾ ਮੇਲਾ ਦੇਖਣ ਮੇਲੇ ਦੇਖਣ ਵਾਲੇ ਕੋਈ ਨਾ ਲੱਗੇ ਆ ਸਿੱਧੀ ਗੱਲ ਹੈ ਅਸੀਂ ਪਿੰਡ ਮਗਰ ਕੱਲੀ ਇੱਕ ਬਸ ਦੇਵਾਂਗੇ ਉਹ ਜਿਹੜੇ ਆਪਣੇ ਠੋਸ ਬੰਦੇ ਆ ਜਿਹਦੇ ਅੰਦਰ ਜਾਣ ਕੋਈ ਹੋਂ। ਭਾਏ ਉੱਤੋਂ ਥੱਲੇ ਜਿਵੇਂ ਪਹਿਲੇ ਨਾ ਪਤਾ ਲੱਗ ਜੇ ਕਿਉਂਕਿ ਆਪਾਂ ਇਹ ਨੂੰ ਹੀ ਭੇਜ ਦਿੰਨੇ ਆ ਫਿਰ ਜਿੰਨਾ ਹੁੰਦਾ ਜਿਹੜੇ ਸੈਰ ਕਰਨ ਵਾਲੇ ਸਾਰੇ ਜੜ ਜਾਂਦੇ ਆ। ਸੋ ਇੱਕ ਇੱਕ ਪਿੰਡ ਮਗਰ ਇੱਕ ਬਗ ਪਰ ਇੱਕ ਪਾਸੇ ਵੀ ਹੁਣੇ 60 70 ਨਾਲੇ ਜੇ ਠੰਡ ਹੈਗੀ ਐ ਜੱਫੀ ਦੇ ਫੇ ਪਾ ਕੇ ਨਿੱਗ ਨੋਕ ਕੇ ਬਹਿ ਜੋ ਸਾਰੇ 4 5 5 ਜਾਣੇ ਹੈ। ਹੁਮਰੀ ਬਸ ਤੇ ਸਿੰਦਨ ਅੱਜ ਇੱਕ ਇੱਥੇ ਪਾਰਕਿੰਗ ਵੀ ਉੱਥੇ ਧਲ ਕਲੋ ਜਮਾਨ ਸਟੇਜ ਦੇ ਸਾਹਮਣੇ ਬੱਸ ਅੱਠ ਕਿਲੇ ਲੈ ਲੈ ਪਰ ਆਪਾਂ ਜਿਵੇਂ ਨਾ ਸੋਹ ਕਾ ਕੇ ਜਾਣਾ ਕਿ ਆਪਾਂ ਊਠ ਰੈਵੀ ਦਾ ਗੇਟ ਪਰਲੇ ਪਾਸੇ ਨਹੀਂ ਜਾਣਾ ਆਪਾਂ ਸਿੱਧੇ ਅੰਦਰ ਤੇ ਨਾਲੇ ਆਪਾਂ ਡੇਢ 2 ਵਜੇ ਖਤਮ ਕਰ ਦਾਂਗੇ ਮੈਨੂੰ ਕੋਈ ਪੁੱਛ ਰਿਆ ਸੀ ਕਹਿੰਦੇ ਜੀ ਲੇਟ ਹੋ ਜਾਈ ਤਾਂ ਕਿ 3 ਵਜਾਂ ਦੇ ਲੋਕੀ ਮੈਂ ਕਹਿੰਦਾ ਜੀ 1:30 ਵਜੇ ਪਰ ਕਿਨਾਂ ਕਿਉਂ ਵੇਖਾ ਜਿਹੜੇ ਲੇਟ ਕਰਾਉਂਦੇ ਸੀ ਨਾ ਜਿਹੜੇ ਘੰਟਾ ਘੰਟਾ ਬੋਲਦੇ ਸੀ ਉਹ ਪਾਰਟੀ ਛੱਡ ਗਏ ਨਾ ਉਹਨਾਂ ਨੂੰ ਹਟਾ ਸਕਦੇ ਸੀ ਨਾ ਹਟਦੇ ਸੀ ਨਾ ਉਹ ਲੋਕ ਹੁੰਦੇ ਸੀ ਹੁਣ ਕਰੀਏ ਕੀ ਮੈਂ ਇੱਕ ਹੋਰ ਦੱਸਾਂ ਸਾਰਾ ਕੁਝ ਜੋ ਹੁੰਦਾ ਨਾ ਰੱਬ ਕਰਦਾ ਜੇ ਥੋੜੇ ਚੰਗੇ ਦਿਨ ਹੁਣ ਨਾ ਪਰਮਾਨੰ ਸਾਰਾ ਕੁਝ ਠੀਕ ਹੋ ਜਾਂਦਾ ਮੈਂ ਦੇਖਿਆ ਇਹ ਮਾਰੇ ਦੇ ਪੈ ਜਾਣ ਫਿਰ ਜਿਹੜਾ ਕੋਸ਼ਿਸ਼ੀ ਕਰਦੀ ਕੋਸ਼ਿਸ਼ ਕਰੋ ਉਲਟਾ ਹੀ ਜਾਂਦਾ ਹੈ ਹੁਣ ਜਿਹੜਾ ਸੋਸ਼ਲ ਮੀਡੀਆ ਆਪਣੇ ਨਾਲ ਆਪਣੇ ਤੇ ਚਿਪੜਿਆ ਅਸੀਂ 4 ਸਾਲ ਪਹਿਲੇ 5 ਸਾਲ ਪਹਿਲੇ ਅੱਜ ਉਹਨਾਂ ਦੇ ਚਿਪੜਿਆ ਪਿਆ ਹੈ ਹੈ ਉਸੀ ਸੋਸ਼ਲ ਮੀਡੀਆ ਨੇ ਭਗਵੰਤ ਸਬੰਧੀ ਰੀਲ ਬਣਾਉਣੀ ਹੈ ਤੇ ਝਾੜੂਆਂ ਲੈਣ ਪਹੁੰਚਾਉਣਾ ਹੈ ਸੋ ਮੈਂ ਜ਼ਿਆਦਾ ਸਮਝ ਲੈਂਦਾ ਹੁਣ ਤਿਆਰੀ ਕਰ ਲਓ ਸਾਰੇ ਗੱਡੀਆਂ ਪਹੁੰਚ ਜਾਣੀਆਂ ਡਟ ਕੇ ਉਸ ਦਿਨ ਪਤਾ ਲੱਗ ਜੇ ਕੱਲ ਮੈਂ ਮੁਕਸਰ ਜਾ ਕੇ ਆਇਆ ਮੈਨੂੰ ਲੱਗਾ ਰੈਲੀ ਰੈਲੀ ਬਣਾਦੀ ਸੀ ਉਹਨਾਂ ਨੇ ਹੁਣ ਆਪਣੇ ਮੈਂ ਦੇਖ ਰਿਹਾ ਤੁਹਾਡੇ ਚਿਹਰੇ ਜੱਭਸ ਮੈਨੂੰ ਤਾਂ ਬਿਲ ਲੱਗਦਾ ਜਦੋਂ ਰੋਕ ਕੇ ਰੱਖਣਾ ਪਿਆ ਤੁਹਾਨੂੰ ਇੰਨੀ ਗਰਮੀ ਜਣੀ ਪਈ ਹੈ ਕੱਲ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਫਿਰ ਤੋਂ ਧੰਨਵਾਦ ਕਰਦਾ ਹਾਂ ਆ ਲੜਾਈ ਤੁਸੀਂ ਲੜੀ ਹੈ ਪੂਰੀ ਹਿੰਮਤ ਨਾਲ ਲੜੀ ਹੈ ਦਲੇਰੀ ਨਾਲ ਲੜੀ ਹੈ ਕੋਟਾ ਸਾਰਾ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ